ਇਸ ਧਰਤੀ ਤੇ ਹਰੇਕ ਇਨਸਾਨ ਆਪਣੀਆਂ ਆਦਤਾਂ ਤੋਂ ਮਜਬੂਰ ਏ। ਹਰੇਕ ਇਨਸਾਨ ਆਪਣੇ ਆਪ ਦਾ ਆਪ ਹੀ ਦੁਸ਼ਮਣ ਤੇ ਆਪ ਹੀ ਦੋਸਤ ਏ। ਜੇ ਕੋਈ ਸ਼ਰਾਬ ਪੀਂਦਾ, ਜੇ ਕੋਈ ਜੂਆ ਖੇਡਦਾ ਤਾਂ ਉਹਦਾ ਮਾੜਾ ਹੀ ਨਤੀਜਾ ਨਿਕਲੇਗਾ, ਤੇ ਜੇ ਕੋਈ ਨਾਮ ਜਪਦਾ, ਬਾਣੀ ਪੜ੍ਹਦਾ, ਮਿਹਨਤ ਕਰਦਾ ਤਾਂ ਉਹਦਾ ਚੰਗਾ ਹੀ ਨਤੀਜਾ ਨਿਕਲੇਗਾ। ਇਸੇ ਗੱਲ ਨੂੰ ਬਿਆਨ ਕਰਦੀ ਅੱਜ ਦੀ ਕਹਾਣੀ ਪੇਸ਼ ਕਰਨ ਲੱਗਾ, ਗੌਰ ਨਾਲ ਸੁਣਿਆ ਜੇ। ਇੱਕ ਦਿਨ ਭਿੰਦੇ ਨੇ ਜਾ ਕੇ ਆਪਣੇ ਡੰਗਰਾਂ ਵਾਲੇ ਵਾੜੇ 'ਚ ਵੇਖਿਆ ਕਿ ਮੱਝ ਖੁੱਲ੍ਹੀ ਸੀ। ਉਹ ਮੱਝ ਉਹਨੂੰ ਮਾਰਨ ਵੀ ਲੱਗੀ।
ਬਾਪੂ, ਬਾਪੂ, ਵਾੜੇ 'ਚ ਮੱਝ ਖੁੱਲ੍ਹ ਗਈ, ਰੱਸਾ ਵੀ ਤੋੜ ਲਿਆ ਸੂ, ਹੁਣ ਕਿਵੇਂ ਬੰਨ੍ਹਾਂ? ਮੱਝ ਖੁੱਲ੍ਹ ਗਈ ਮੱਝ, ਓ ਮੱਝ ਖੁੱਲ੍ਹ ਗਈ ਬਾਪੂ, ਬਾਪੂ, ਮੱਝ ਖੁੱਲ੍ਹ ਗਈ।
ਕੁਝ ਸੋਚਣ ਤੋਂ ਬਾਅਦ ਭਿੰਦੇ ਦਾ ਬਾਪੂ ਬੋਲਣ ਲੱਗਾ ਕਿ
ਅੱਛਾ ਭਿੰਦੇ ਪੁੱਤ, ਇੰਜ ਕਰ, ਤੂੰ ਨਾ ਝੂਠੀ ਮੂਠੀ ਜਿਵੇਂ ਅੱਗੇ ਬੰਨ੍ਹਨਾ ਮੱਝ, ਉਵੇਂ ਮੱਝ ਨੂੰ ਜਾ ਕੇ ਬੰਨ੍ਹ। ਉਹਨੂੰ ਪਤਾ ਨਾ ਲੱਗੇ ਕਿ ਰੱਸਾ ਹੈ ਨਹੀਂ ਉਹਦੇ ਗਲ 'ਚ, ਐਵੇਂ ਹੀ ਬੰਨ੍ਹ ਉਹਨੂੰ। ਮੈਨੂੰ ਇਸ ਵੱਡੇ ਰੱਸੇ ਨਾਲ ਨਾ ਬੰਨ੍ਹ, ਮੈਨੂੰ ਇਸ ਵੱਡੇ ਰੱਸੇ ਨਾਲ ਨਾ ਬੰਨ੍ਹ, ਇਹ ਬੜਾ ਮਜ਼ਬੂਤ ਰੱਸਾ, ਇਹ ਨਹੀਂ ਮੇਰੇ ਤੋਂ ਟੁੱਟਣਾ। ਮੈਨੂੰ ਇਸ ਵੱਡੇ ਰੱਸੇ ਨਾਲ ਨਾ ਬੰਨ੍ਹ, ਨਾ ਬੰਨ੍ਹ ਮੈਨੂੰ।
ਪਰ ਭਿੰਦੇ ਨੇ ਉਹ ਮੱਝ ਨੂੰ ਉਸੇ ਤਰ੍ਹਾਂ ਹੀ ਬੰਨ੍ਹ ਦਿੱਤਾ। ਮੱਝ ਨੂੰ ਇਸ ਤਰ੍ਹਾਂ ਲੱਗਾ ਕਿ ਸੱਚੀ ਨੂੰ ਇਹ ਵੱਡਾ ਰੱਸਾ ਹੈ ਤੇ ਉੱਥੇ ਹੀ ਉਹ ਸੌਂ ਗਈ, ਆਰਾਮ ਨਾਲ ਬਹਿ ਗਈ।
ਭਿੰਦੇ ਪੁੱਤ, ਉਹ ਜਾ ਕੇ ਮੱਝ ਨੂੰ ਖੋਲ੍ਹ ਲੈ। ਹੁਣ ਮੈਂ ਸੰਗਲ ਲੈ ਆਂਦਾ, ਮੈਂ ਆ ਕੇ ਆਪ ਹੀ ਬੰਨ੍ਹ ਲਾਂਗਾ ਉਹਨੂੰ। ਤੇ ਤੂੰ ਉਸੇ ਤਰ੍ਹਾਂ ਖੋਲ੍ਹਣਾ ਜਿਸ ਤਰ੍ਹਾਂ ਤੂੰ ਕੱਲ੍ਹ ਬੰਨ੍ਹੀ ਸੀ, ਉਹਨੂੰ ਪਤਾ ਨਾ ਲੱਗੇ। ਉਵੇਂ ਕਰੀਂ ਜਿਵੇਂ ਮੈਂ ਆਖਿਆ ਪੁੱਤ, ਉਵੇਂ ਕਰੀਂ।
ਤਾਂ ਭਿੰਦੇ ਨੇ ਉਸੇ ਤਰ੍ਹਾਂ ਹੀ ਦੂਜੇ ਦਿਨ ਉਹ ਮੱਝ ਨੂੰ ਖੋਲ੍ਹਿਆ, ਉਵੇਂ ਬਨੋਟੀ ਜਿਵੇਂ ਉਹਨੇ ਬੰਨ੍ਹਿਆ ਸੀ। ਮੱਝ ਉੱਠ ਗਈ। ਮੱਝ ਨੂੰ ਇਹ ਲੱਗਿਆ ਕਿ ਮੈਂ ਹੁਣ ਆਜ਼ਾਦ ਹੋ ਗਈ ਹਾਂ। ਉਹ ਬਹੁਤ ਖੁਸ਼ ਹੋਈ ਤੇ ਭਿੰਦਾ ਬਹੁਤ ਹੈਰਾਨ ਹੋਇਆ। ਉਹ ਆਪਣੇ ਬਾਪੂ ਕੋਲ ਗਿਆ ਹੀ ਸੀ ਕਿ ਬਾਪੂ ਅੱਗੋਂ ਕਹਿਣ ਲੱਗਾ,
ਕਿਉਂ ਭਿੰਦੇ ਪੁੱਤ, ਖੁੱਲ੍ਹ ਗਈ ਮੱਝ? ਓਏ ਐਵੇਂ ਦੇ ਭੁਲੇਖਿਆਂ ਦੇ ਸੰਗਲਾਂ 'ਚ ਹੀ ਬੰਦਾ ਜਕੜਿਆ ਪਿਆ ਏ। ਉਹ ਤੇ ਫਿਰ ਪਸ਼ੂ ਏ, ਉਹਨੂੰ ਵਿਚਾਰੇ ਨੂੰ ਕੀ ਪਤਾ ਕਿ ਅਸਲੀਅਤ ਕੀ ਏ ਤੇ ਅਸਲ ਕੀ ਏ।
ਇਹੋ ਜਿਹੇ ਹੀ ਭੁਲੇਖੇ ਤੇ ਰੱਸੇ ਇਹ ਭੈੜੀਆਂ ਆਦਤਾਂ ਨੇ ਜਿਹੜੀਆਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ। ਭਟਕਦੇ ਸੀ ਸਦੀਆਂ ਤੋਂ ਬੇਚੈਨ ਜਿਹੜੇ, ਉਹ ਮੇਰੇ ਉਦਾਸੇ ਖਿਆਲਾਂ ਦੇ ਪੰਛੀ, ਕਿਵੇਂ ਸੌਂ ਗਏ ਸ਼ਾਂਤ ਤੇਰੇ ਵਣਾਂ ਵਿੱਚ, ਉਨੀਂਦੇ ਜਿਹੇ ਭਾਵਨਾਵਾਂ ਦੇ ਪੰਛੀ। ਕਿਸੇ ਨੇ ਸੀ ਧਰਤੀ ਤੇ ਦਾਣੇ ਖਿਲਾਰੇ, ਉਤਰ ਆਏ ਉਹ ਮੋਹ ਮਮਤਾ ਦੇ ਮਾਰੇ। ਫਸੇ ਜਾਲ ਅੰਦਰ ਉਹ ਆ ਕੇ ਵਿਚਾਰੇ, ਜੋ ਸਨ ਬਹੁਤ ਉੱਚੀਆਂ ਹਵਾਵਾਂ ਦੇ ਪੰਛੀ।
ਕੁਝ ਏਦਾਂ ਦੇ ਝੱਖੜ ਸੀ ਉਹ ਰਾਤ ਝੱਲੇ, ਮਰੇ ਹੋਏ ਦੇਖੇ ਦਰਖ਼ਤਾਂ ਦੇ ਥੱਲੇ। ਮੁਹੱਬਤ, ਵਫ਼ਾ, ਹੁਸਨ, ਨੇਕੀ, ਸ਼ਰਾਫ਼ਤ, ਇਹੋ ਜਿਹੇ ਮਨਮੋਹਣੇ ਨਾਵਾਂ ਦੇ ਪੰਛੀ। ਹਵਾਵਾਂ 'ਚ ਤਰਦੀ ਇਹ ਸੁਗਾਤ ਆਈ, ਢਲੀ ਸ਼ਾਮ ਜਿਸ ਦਮ ਜਦੋਂ ਰਾਤ।